ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਦੋ ਘਟਨਾਵਾਂ ਜਿਹੜੀਆਂ ਨੇ ਬਹੁਤ ਹੀ ਮਾੜੀਆਂ, ਇੱਕ ਯੂਪੀ ਤੇ ਬਿਹਾਰ 'ਚ ਹੋਈ ਹੈ। ਯੂਪੀ ਦੇ ਬਲੀਆ ਦੇ ਵਿੱਚ ਇੱਕ ਦਲਿਤ ਪਰਿਵਾਰ ਨੇ ਵਿਆਹ ਲਈ ਇੱਕ ਮੈਰਿਜ ਪੈਲੇਸ ਬੁੱਕ ਕਰ ਲਿਆ ਤੇ ਉੱਥੇ ਵਿਆਹ ਕਰ ਰਹੇ ਸੀ ਤੇ ਜਿਹੜੇ ਦੂਜੇ ਉੱਚ ਜਾਤੀ ਦੇ ਲੋਕ ਹੈ, ਤਕਰੀਬਨ 20 ਦੇ ਨੇੜੇ ਤੇੜੇ, ਡੰਡਿਆਂ ਤੇ ਰੌਡਾਂ ਨਾਲ ਆ ਕੇ ਉਸ ਪਰਿਵਾਰ ਦੇ ਮੈਂਬਰਾਂ ਦੀ ਕੁਟਾਈ ਕੀਤੀ ਹੈ ਤੇ ਉਹ ਸਖਤ ਜ਼ਖਮੀ ਨੇ। ਤੇ ਇੱਕ ਤਾਂ ਇਹ ਹੈ ਕਿ ਦੂਜੀ ਜਿਹੜੀ ਹੈਗੀ ਹੈ ਉਹ ਬਿਹਾਰ ਦੀ ਹੈ। ਬਿਹਾਰ ਦੇ ਮੁਜ਼ੱਫਰਪੁਰ 'ਚ 11 ਸਾਲਾਂ ਦੀ ਦਲਿਤ ਲੜਕੀ ਜਿਹੜੀ ਹੈ, ਉਹਦਾ ਬਲਾਤਕਾਰ ਕਰਕੇ ਉਸ ਨੂੰ ਉਹਦੇ 'ਤੇ ਚਾਕੂਆਂ ਦੇ ਤਕਰੀਬਨ 20 ਜ਼ਖਮ ਹੋਏ ਹੋਏ ਸੀ ਤੇ ਉਸ ਨੂੰ ਕਿਸੇ ਭੱਠੇ ਦੇ ਟੋਏ 'ਚ ਸਿੱਟਤਾ ਤੇ ਜਦੋਂ ਉਹ ਲੱਭੀ ਤੇ ਉਹਨੂੰ ਉਹ ਹਸਪਤਾਲ ਲੈ ਕੇ ਗਏ ਤੇ ਹਸਪਤਾਲ 'ਚ ਵੀ 5 ਘੰਟੇ ਉਹ ਐਂਬੂਲੈਂਸ 'ਚ ਪਈ ਰਹੀ, ਉਹਦਾ ਕੋਈ ਇਲਾਜ ਨਹੀਂ ਹੋਇਆ ਤੇ ਉਹਦੀ ਮੌਤ ਹੋ ਗਈ। ਇਹ ਦੋ ਘਟਨਾਵਾਂ ਜਿਹੜੀਆਂ ਨੇ, ਇੱਕ ਦਲਿਤ ਲੜਕੀ ਛੋਟੀ ਦਾ ਬਲਾਤਕਾਰ ਹੋਣਾ ਤੇ ਉਹਦੇ 'ਤੇ ਸਰਕਾਰ ਦਾ ਚੁੱਪ ਰਹਿਣਾ ਤੇ ਦੂਜਾ ਦਲਿਤ ਪਰਿਵਾਰ ਦੀ ਲੜਕੀ ਦਾ ਇਸ ਤਰ੍ਹਾਂ ਸ਼ਾਦੀ ਦੇ ਵਿੱਚ ਉਹਨਾਂ ਦੀ ਕੁੱਟਮਾਰ ਕਰਨੀ, ਇਹ ਜਾਤੀ ਹੰਕਾਰ ਦਾ ਤੇ ਦੂਸਰਾ ਇੱਕ ਬਹੁਤ ਵੱਡਾ ਉਦਾਹਰਨ ਹੈ। ਤੇ ਕਹਿਣ ਨੂੰ ਚਾਹੇ ਦੋ ਜਿਹੜੀਆਂ ਡਬਲ ਇੰਜਣ ਦੀਆਂ ਸਰਕਾਰਾਂ ਨੇ ਇਹ, ਪਰ ਇਹ ਇੰਜਣ ਫੇਲ ਨੇ, ਲੋਕਾਂ ਨੂੰ ਜਿਹੜੀ ਪ੍ਰੋਟੈਕਸ਼ਨ ਹੈ, ਸੁਰੱਖਿਆ ਹੈ, ਉਹ ਦੇ ਨਹੀਂ ਰਹੇ ਹੈਗੇ। ਅਗਲੀ ਗੱਲ ਦੋਸਤੋ, ਤੀਜੀ ਇਹਦੇ ਨਾਲ ਜੁੜਵੀਂ, ਪੱਛਮੀ ਬੰਗਾਲ ਦੀ ਪੁਲਿਸ ਨੇ ਗੁੜਗਾਉਂ ਤੋਂ ਇੱਕ ਲੜਕੀ ਸ਼ਰਮਿਸ਼ਠਾ ਪਲੋਨੀ ਨੂੰ ਗ੍ਰਿਫਤਾਰ ਕੀਤਾ। ਉਹ 22 ਸਾਲਾਂ ਦੀ ਹੈ ਤੇ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਇਸਲਾਮ ਦੇ ਜਿਹੜੇ ਬਾਨੀ ਨੇ ਮੁਹੰਮਦ ਸਾਹਿਬ, ਉਹਨਾਂ ਬਾਰੇ ਮਾੜੀਆਂ ਟਿੱਪਣੀਆਂ ਕੀਤੀਆਂ ਸੀ ਤੇ ਉਹਦੇ 'ਤੇ ਕੇਸ ਦਰਜ ਹੋਇਆ ਸੀ। ਉਹਦੀ ਵੀਡੀਓ ਵਾਇਰਲ ਹੋ ਰਹੀ ਹੈ ਵੀ ਜਦੋਂ ਉਹਨੂੰ ਪੁਲਿਸ ਫੜ ਕੇ ਲੈ ਕੇ ਜਾ ਰਹੀ ਹੈ, ਉਹਨੂੰ ਬੱਸ 'ਚ ਬਿਠਾਇਆ ਜਾਂਦਾ ਹੈ, ਤਾਂ ਉਹ ਕਹਿੰਦੀ ਹੈ ਵੀ ਇਹ ਕੋਈ ਡੈਮੋਕ੍ਰੇਸੀ ਨਹੀਂ ਹੈ। ਸੱਚਮੁੱਚ ਹੀ ਉਹਨੂੰ ਬੋਲਣ ਦਾ ਅਧਿਕਾਰ ਹੈ, ਅਸੀਂ ਇਹ ਸਮਝਦੇ ਹਾਂ, ਪਰ ਬੋਲਣ ਲੱਗਿਆਂ ਘੱਟੋ ਘੱਟ ਉਹਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਹੈ ਵੀ ਇਸ ਨਾਲ ਕਿਸੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਭਟਕ ਸਕਦੀਆਂ ਨੇ ਤੇ ਉਹ ਦੇਸ਼ 'ਚ ਵੱਡਾ ਦੰਗਾ ਫਸਾਦ ਹੋ ਸਕਦਾ ਹੈ। ਪਹਿਲਾਂ ਵੀ ਬੀਜੇਪੀ ਦੇ ਆਗੂ ਇਸ ਤਰ੍ਹਾਂ ਕਰਦੇ ਰਹੇ। ਉਹਨਾਂ ਦੀ ਇੱਕ ਪ੍ਰਵਕਤਾ ਟੀਵੀ ਦੇ ਉੱਤੇ ਮੁਹੰਮਦ ਸਾਹਿਬ ਦੇ ਵਿਰੁੱਧ ਬੋਲ ਗਈ ਸੀਗੀ, ਨੂਪੁਰ ਸ਼ਰਮਾ। ਸੋ ਇਸ ਤਰ੍ਹਾਂ ਜਿਹੜਾ ਮੋਦੀ ਸਾਹਿਬ ਨੇ ਕਈ ਵਾਰ, ਤਿੰਨ ਚਾਰ ਵਾਰੀ ਜਿਹੜੇ ਕੰਟੈਂਟ ਕ੍ਰੀਏਟਰ ਨੇ, ਬਹੁਤ ਸਾਰੇ ਜਿਹੜੇ ਇਹ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਇਹਨਾਂ ਦੀਆਂ ਮੀਟਿੰਗਾਂ ਮੋਦੀ ਸਾਹਿਬ ਨੇ ਖੁਦ ਐਡਰੈਸ ਕੀਤੀਆਂ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਇਹ ਬੀਬੀ ਹੈਗੀ ਹੈ। ਅਸੀਂ ਸਮਝਦੇ ਹਾਂ ਵੀ ਇਹਨੂੰ ਵਾਰਨਿੰਗ ਦੇ ਕੇ ਛੱਡ ਦੇਣਾ ਚਾਹੀਦਾ ਹੈ, ਪਰ ਇਸ ਬੀਬੀ ਨੂੰ ਵੀ ਆਪਣੇ ਕੀਤੇ ਤੇ ਅਫਸੋਸ ਜ਼ਾਹਰ ਕਰਨਾ ਚਾਹੀਦਾ ਹੈ ਤੇ ਉਸ ਨੂੰ ਮਤਲਬ ਇਹ ਅੱਗੇ ਤੋਂ ਆਪਣੇ ਕੰਨ ਫੜ ਲੈਣੇ ਚਾਹੀਦੇ ਆ ਵੀ ਇਸ ਤਰ੍ਹਾਂ ਦੀਆਂ ਨਹੀਂ ਕਰਨੀਆਂ ਚਾਹੀਦੀਆਂ। ਦੂਜੇ ਬੰਨੇ ਉਹਦੇ ਹੱਕ ਦੇ ਵਿੱਚ ਅਮਿਤ ਮਾਲਵੀਆ ਜੀ ਕੁੱਦ ਪਿਆ, ਕਹਿੰਦੇ ਵੀ ਇਹ ਕੀ ਹੋਇਆ, ਇਹ ਕਾਹਦੀ ਡੈਮੋਕ੍ਰੇਸੀ ਹੈ? ਜਦ ਕਿ ਹਰ ਰੋਜ਼ ਇੱਕ ਪਿੱਛੇ ਸੁਪਰੀਮ ਕੋਰਟ ਨੇ ਉਹ ਮੁੰਡਾ ਛੱਡਿਆ ਕਹਿ ਕੇ, ਉਹਨੇ ਜਿਹੜੀ ਜਿੱਦਣ ਭਾਰਤ ਪਾਕਿਸਤਾਨ ਦੀਆਂ ਝੜਪਾਂ ਹੋਈਆਂ, ਦੂਜੇ ਦਿਨ ਉਹਨੇ ਉਹਦੇ ਕੋਲ ਆਈ ਹੋਈ ਪੋਸਟ ਨੂੰ ਦੁਬਾਰਾ ਰੀਪੋਸਟ ਕਰਤਾ। ਉਹ ਟਰੋਲ ਉਹਦੇ ਮਗਰ ਪੈ ਗਏ, ਉਹਨੇ ਉਹ ਡਿਲੀਟ ਕਰਤੀ ਤੇ ਮਾਫੀ ਵੀ ਮੰਗ ਲਈ, ਪਰ 15-20 ਦਿਨ ਉਹ ਬੰਦਾ ਅੰਦਰ ਰਿਹਾ। ਜਾ ਕੇ ਸੁਪਰੀਮ ਕੋਰਟ ਨੇ ਉਹਦੀ ਬਾਂਹ ਫੜੀ ਹੈ, ਹਾਈ ਕੋਰਟ ਨੇ ਵੀ ਉਹਦੀ ਬਾਂਹ ਨਹੀਂ ਸੀ ਫੜੀ। ਸੋ ਇਹ ਦੂਹਰੇ ਮਿਆਰ ਸਾਡੇ ਦੇਸ਼ ਦੇ ਵਿੱਚ ਚੱਲ ਰਹੇ। ਅਸੀਂ ਸਮਝਦੇ ਹਾਂ ਵੀ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ, ਉਹਦੀ ਬੋਲਣ ਦੀ ਆਜ਼ਾਦੀ ਹੈ, ਪਰ ਬੋਲਣ ਲੱਗਿਆਂ ਘੱਟੋ ਘੱਟ ਇਹੀ ਜਿਹੀ ਸਮਾਜ, ਜਿਹੜੀ ਸਾਡੀ ਸਮਾਜ, ਜਿਹੜੇ ਸੰਵਿਧਾਨ ਦੀ ਮੂਲ ਭਾਵਨਾ ਹੈ ਵੀ ਅਸੀਂ ਜਿਹੜਾ ਭਰਾਤਰੀਵਾਦ ਹੈ, ਫਰਟਰਨਿਟੀ ਹੈ, ਜਿਹੜੀ ਲੋਕਾਂ ਦਾ ਆਪਸੀ ਭਾਈਚਾਰਾ ਹੈ, ਉਸ ਨੂੰ ਆਂਚ ਨਹੀਂ ਆਉਣ ਦਿਆਂਗੇ। ਇੰਨਾ ਕੁ ਤਾਂ ਘੱਟੋ ਘੱਟ ਅਸੀਂ ਆਪਣੇ ਤੌਰ ਤੇ ਆਪਣਾ ਪਾਬੰਦੀ ਰੱਖੀਏ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਪਿੱਛੇ ਜਿਹੇ ਕੇਂਦਰ ਦੀ ਸਰਕਾਰ ਨੇ ਮਹਾਰਾਸ਼ਟਰ ਸਰਕਾਰ ਨੂੰ ਉਹਨਾਂ ਦੇ ਜਿਹੜੇ ਸਮਾਜਿਕ ਕੰਮ ਨੇ ਉਹਨਾਂ ਵਾਸਤੇ ਬਾਹਰੋਂ ਜਿਹੜੇ FCRA ਕਾਨੂੰਨ ਹੈ ਜਿਹੜਾ, ਜਿਹੜੀ ਵਿਦੇਸ਼ ਤੋਂ ਆਉਂਦੇ ਜਿਹੜੀਆਂ ਡੋਨੇਸ਼ਨਸ ਹੈ, ਉਹਨਾਂ ਦੇ ਸੰਬੰਧਿਤ ਕਾਨੂੰਨ ਹੈ, ਉਸ ਕਾਨੂੰਨ ਦੇ ਤਹਿਤ ਉਹਨਾਂ ਨੂੰ ਵਿਦੇਸ਼ਾਂ ਤੋਂ ਫੰਡ ਲੈਣ ਦੀ ਆਗਿਆ ਦੇਤੀ ਮਹਾਰਾਸ਼ਟਰ ਦੀ ਸਰਕਾਰ ਨੂੰ ਆਪਣੀਆਂ ਸਮਾਜਿਕ ਜ਼ਿੰਮੇਵਾਰੀਆਂ ਨਿਭਾਉਣ ਦੇ ਪੱਖ ਤੋਂ। ਦੇਤੀ, ਠੀਕ ਹੈ, ਕੋਈ ਗੱਲ ਨਹੀਂ, ਪਰ ਇਹਦੇ ਵਿੱਚ ਦੂਹਰਾ ਕਿਰਦਾਰ ਕਿਉਂ ਰੱਖੇ? 2018 ਚ ਕੇਰਲਾ ਦੇ ਵਿੱਚ ਬਹੁਤ ਭਿਅੰਕਰ ਹੜ੍ਹ ਆਏ ਸੀ, ਤਬਾਹੀ ਮੱਚ ਗਈ ਸੀ। ਉਦੋਂ ਬਹੁਤ ਸਾਰੀਆਂ ਫੋਰਨ ਦੀਆਂ ਸੰਸਥਾਵਾਂ ਨੇ ਉਹਨਾਂ ਦੀ ਮਦਦ ਕਰਨ ਦੇ ਵਾਸਤੇ ਕਿਹਾ ਸੀ, ਪਰ ਭਾਰਤ ਸਰਕਾਰ ਨੇ ਉਸ ਮੌਕੇ ਤੇ ਵੀ, ਉਸ ਕੰਮ ਦੇ ਲਈ ਵੀ ਕੇਰਲਾ ਦੀ ਸਰਕਾਰ ਨੂੰ ਇਹ ਮਨਜ਼ੂਰੀ ਨਹੀਂ ਸੀ ਦਿੱਤੀ। ਫਿਰ ਪਿਛਲੇ ਸਾਲ ਪਹਾੜ ਪਹਾੜ ਦਾ ਪਹਾੜ ਵਹਿ ਗਿਆ ਸੀ ਵਾਇਨਾਡ ਦੇ ਵਿੱਚ, ਪਿੰਡ ਦੇ ਪਿੰਡ ਤਬਾਹ ਹੋ ਗਏ ਸੀ। ਐਡੀ ਤਬਾਹੀ ਤੋਂ ਬਾਅਦ ਵੀ ਇਹ ਉਹਨਾਂ ਨੂੰ ਨਹੀਂ ਦਿੱਤੀ ਗਈ ਆਗਿਆ ਕਿ ਤੁਸੀਂ ਬਾਹਰੋਂ ਮਦਦ ਲੈ ਸਕਦੇ ਹੋ। ਸੋ ਇਹ ਦੂਹਰੇ ਮਿਆਰ ਜਿਹੜੇ ਹੈ ਕੇਂਦਰ ਸਰਕਾਰ ਦੇ ਬਹੁਤ ਮਾੜੇ ਆ। ਉੱਥੋਂ ਦੇ ਜਿਹੜਾ ਫਾਈਨਾਂਸ ਮਿਨਿਸਟਰ ਨੇ ਕੇਰਲਾ ਦੇ, ਉਹਨਾਂ ਨੇ ਇਸ ਦੇ ਉੱਤੇ ਜਿਹੜਾ ਹੈ ਉਹ ਇਤਰਾਜ਼ ਕੀਤਾ ਹੈ। KN ਬਾਲਾ ਗੋਪਾਲ ਨੇ ਉਹਨਾਂ ਦਾ ਨਾਂ, ਉਹਨਾਂ ਨੇ ਕਿਹਾ ਵੀ ਇਹ ਬਿਲਕੁਲ ਹੀ ਗਲਤ ਹੈ ਤੇ ਇਹ ਕੇਂਦਰ ਸਰਕਾਰ ਨੂੰ ਇਹਦੇ ਤੇ ਸਾਰੀਆਂ ਸਰਕਾਰਾਂ ਦੇ ਨਾਲ ਇੱਕੋ ਜਿਹਾ ਵਰਤਾਓ ਕਰਨਾ ਚਾਹੀਦਾ ਹੈ।
ਅਗਲੀ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰ ਲਈਏ। ਸਾਨੂੰ ਪਤਾ ਹੈ ਵੀ ਬਹੁਤ ਲੰਬੇ ਸਮੇਂ ਤੋਂ, ਜਦੋਂ ਤੋਂ ਡਾਕਟਰ ਮਨਮੋਹਨ ਸਿੰਘ ਨੇ ਜਿਹੜੀਆਂ ਨਵ ਉਦਾਰਵਾਦੀ ਨੀਤੀਆਂ ਲਿਆਂਦੀਆਂ ਨੇ, ਉਦੋਂ ਤੋਂ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਹੈ ਉਹ ਥੋੜ੍ਹੇ ਥੋੜ੍ਹੇ ਕਰਕੇ ਕੌਡੀਆਂ ਦੇ ਭਾਅ ਜਿਹੜੇ ਹੈ ਦੇਸ਼ ਦੇ ਅਮੀਰਾਂ ਨੂੰ, ਕਾਰਪੋਰੇਟਾਂ ਨੂੰ ਵੇਚੇ ਜਾ ਰਹੇ ਹੈ, ਦਿੱਤੇ ਜਾ ਰਹੇ ਹੈ। ਇਸੇ ਤਰ੍ਹਾਂ ਨਾਲ ਹਰਿਆਣੇ ਦੇ ਹਿਸਾਰ ਦੇ ਵਿੱਚ ਦੂਰਦਰਸ਼ਨ ਦਾ ਇੱਕ ਕੇਂਦਰ ਸੀਗਾ, ਜਿਹਨੂੰ 2023 ਜਨਵਰੀ ਦੇ ਵਿੱਚ ਬੰਦ ਕਰ ਦਿੱਤਾ। ਉਦੋਂ ਉੱਥੇ ਦੇ ਜਿਹੜੇ ਮੁਲਾਜ਼ਮ ਸੀ, ਹੋਰ ਲੋਕ ਸੀ, ਉਹਨਾਂ ਨੇ ਬੜੇ ਬੜੇ ਮੁਜ਼ਾਹਰੇ ਕੀਤੇ, ਪਰ ਸਰਕਾਰ ਉਹਦੇ ਤੇ ਟਸ ਤੋਂ ਮਸ ਨਹੀਂ ਹੋਈ। ਚਲੋ, ਉਹ ਫੈਸਲਾ ਹੋ ਗਿਆ। ਹੁਣ ਪਿਛਲੇ 879 ਦਿਨਾਂ ਤੋਂ, ਜਾਣੀ 3 ਸਾਲ ਤੋਂ, 2.5, 3 ਸਾਲ, 2.5 ਸਾਲ ਤੋਂ ਵੱਧ ਸਮੇਂ ਤੋਂ ਕੁਝ ਬੰਦੇ ਜਿਹੜੇ ਉਸ ਮਹਿਕਮੇ ਦੇ ਨਾਲ ਜਿਨ੍ਹਾਂ ਦਾ ਦੂਰ ਦਾ ਵੀ ਵਾਸਤਾ ਨਹੀਂ, ਜਿਹੜੇ ਦੂਰਦਰਸ਼ਨ ਦੇ ਵਿੱਚ ਕੋਈ ਕੰਮ ਨਹੀਂ ਕਰਦੇ ਰਹੇ, ਉਹ ਇਸ ਗੱਲ ਲਈ ਉੱਥੇ ਬੈਠੇ ਹੈ ਵੀ ਇਹ ਜਿਹੜੀ ਇੱਥੋਂ ਦੀ ਸਾਰੀ ਜ਼ਮੀਨ ਤੇ ਸਾਰਾ ਕੁਝ ਹੈਗਾ, ਇਸ ਨੂੰ ਕੌਡੀਆਂ ਦੇ ਭਾਅ ਤੇ ਅਮੀਰਾਂ ਨੂੰ ਨਾ ਦੇ ਦਿੱਤਾ ਜਾਵੇ। ਤੇ ਉਹ ਹਰ ਰੋਜ਼ 12 ਵਜੇ ਤੋਂ 4 ਵਜੇ ਤੱਕ ਬਹਿੰਦੇ ਆ। ਹੁਣ ਧੁੱਪ ਕਰਕੇ ਉਹਨਾਂ ਨੇ 2 ਘੰਟੇ ਕੀਤਾ ਤੇ ਉਹਨਾਂ ਦੇ ਵਿੱਚ ਇੱਕ ਜੋੜਾ ਵੀ ਹੈ ਤੇ ਸਾਰੇ ਦੇ ਸਾਰੇ ਵੱਡੀ ਉਮਰ ਦੇ ਹੈ ਬੰਦੇ, 60 ਸਾਲ ਤੋਂ ਉੱਪਰ ਹੈ, ਕੋਈ 70 ਸਾਲ ਤੋਂ ਹੈ। ਉਹਨਾਂ ਦੇ ਜਿਹੜਾ ਚਲਾ ਰਿਹਾ ਕੰਮ ਹੈ, ਉਹ ਇੱਕ ਇੰਦਰ ਸਿੰਘ ਮਲਿਕ ਨਾਂ ਦਾ ਵਿਅਕਤੀ ਹੈ, ਜਿਹੜਾ ਉੱਥੋਂ ਦੇ ਹਰਿਆਣਾ ਸਟੇਟ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਰਿਹਾ ਹੈਗਾ ਕਿਸੇ ਟਾਈਮ। ਸੋ ਪਬਲਿਕ ਸੈਕਟਰ ਨੂੰ ਬਚਾਉਣ ਦੇ ਲਈ ਜੇ ਆਮ ਲੋਕ ਅੱਗੇ ਆਉਣ ਤਾਂ ਇਦੋਂ ਵੱਡੀ ਗੱਲ ਕੋਈ ਨਹੀਂ। ਅਸੀਂ ਉਹਨਾਂ ਵਿਅਕਤੀਆਂ ਦੀ ਭਾਵਨਾ ਨੂੰ ਤੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੂੰ ਸਲਾਮ ਕਰਦੇ ਹਾਂ ਤੇ ਇਹ ਕੋਸ਼ਿਸ਼ ਕਰੀਏ ਕਿ ਸਾਡੇ ਨੇੜੇ ਤੇੜੇ ਵੀ ਜੇ ਕਿਤੇ ਇਹੋ ਜਿਹਾ ਕੁਝ ਹੋ ਰਿਹਾ ਤਾਂ ਅਸੀਂ ਇਸੇ ਤਰ੍ਹਾਂ ਉਹਦਾ ਵਿਰੋਧ ਕਰੀਏ। ਲਾਸਟ ਗੱਲ ਤੁਹਾਡੇ ਨਾਲ ਜਿਹੜੀ ਕਰਨੀ ਹੈ, ਆਪਰੇਸ਼ਨ ਸਿੰਦੂਰ ਦਾ ਡਟ ਕੇ ਰਾਜਨੀਤਿਕ ਲਾਭ ਲੈਣ ਲਈ ਪੂਰੀ ਦੀ ਪੂਰੀ ਬੀਜੇਪੀ ਪੁੱਠੀ ਹੋਈ ਪਈ ਹੈ। ਪ੍ਰਧਾਨ ਮੰਤਰੀ ਮੋਦੀ ਜੀ ਰੋਜ਼ ਆਪਰੇਸ਼ਨ ਸਿੰਦੂਰ ਦੇ ਉੱਤੇ ਆਪਣੀਆਂ ਵੋਟਾਂ ਮੰਗ ਰਹੇ ਹੈ। ਕੱਲ ਅਮਿਤ ਸ਼ਾਹ ਬੰਗਾਲ ਦੇ ਵਿੱਚ ਗਿਆ, ਉੱਥੇ ਜਾ ਕੇ ਵੋਟਾਂ ਮੰਗ ਰਿਹਾ ਹੈ ਤੇ ਇਲਜ਼ਾਮ ਲਾ ਰਿਹਾ ਹੈ ਵੀ ਜਿਹੜੀ ਇੱਥੋਂ ਦੀ ਰਾਜ ਕਰਦੀ ਪਾਰਟੀ ਹੈ ਮਮਤਾ ਬੈਨਰਜੀ ਦੀ, ਇਹ ਆਪਰੇਸ਼ਨ ਸਿੰਦੂਰ ਦਾ ਤਾਂ ਵਿਰੋਧ ਕਰਦੀ ਹੈ ਕਿ ਉਹ ਮੁਸਲਮਾਨਾਂ ਦੀਆਂ ਵੋਟਾਂ ਲੈ ਸਕੇ। ਜਾਣੀ ਹਿੰਦੂ ਮੁਸਲਮਾਨ ਹਰ ਗੱਲ 'ਚ ਕਰਨਾ ਹੈ ਉਹਨਾਂ ਨੇ। ਜਦ ਕਿ ਨਾਲ ਦੀ ਨਾਲ ਇਹ ਕੱਲ ਦਾ ਹੀ ਬਿਆਨ ਹੈ ਵੀ ਅਭਿਸ਼ੇਕ ਬੈਨਰਜੀ, ਜਿਹੜਾ ਮਮਤਾ ਬੈਨਰਜੀ ਦਾ ਭਤੀਜਾ ਹੈ, ਉਹ ਜਿਹੜੇ ਬਾਹਰਲੇ ਮੁਲਕਾਂ 'ਚ ਜਾ ਕੇ ਹੈ, ਉਹ ਪਾਕਿਸਤਾਨ ਦੇ ਵਿਰੁੱਧ ਤੇ ਆਪਰੇਸ਼ਨ ਸਿੰਦੂਰ ਦੀ ਪੂਰੀ ਹਮਾਇਤ ਕਰ ਰਿਹਾ ਹੈ। ਤੇ ਉਹ ਜਿਹੜੀਆਂ ਟੀਮਾਂ ਬਾਹਰ ਭੇਜੀਆਂ ਨੇ, ਉਹਨਾਂ 'ਚ ਇੱਕ ਟੀਮ ਦਾ ਮੈਂਬਰ ਉਹ ਵੀ ਹੈ। ਪਰ ਕਿਉਂਕਿ ਇਹਨਾਂ ਨੇ ਤਾਂ ਵੋਟਾਂ ਲੈਣੀਆਂ ਨੇ। ਇਸ ਦੀ ਇੱਕ ਉਦਾਹਰਨ ਬਹੁਤ ਇੱਕ ਚੰਗੇ ਪੱਤਰਕਾਰ ਨੇ, ਸ਼ੀਤਲ ਪੀ ਸਿੰਘ, ਉਹਨਾਂ ਨੇ ਇੱਕ ਪੋਸਟ ਪਿੱਛੇ ਪਾਈ ਹੈ ਕੱਲ੍ਹ। ਉਹ ਕਹਿੰਦੇ ਵੀ ਜਦੋਂ ਕਾਰਗਿਲ ਦੀ ਲੜਾਈ ਹੋਈ, ਉਦੋਂ ਜਿਹੜੇ ਜਨਰਲ ਮਲਿਕ ਸੀਗੇ, ਵੀਪੀ ਮਲਿਕ, ਉਹਨਾਂ ਨੇ ਹੁਣ ਆਪਣੀ ਇੱਕ ਕਿਤਾਬ ਲਿਖੀ ਹੈ, ਕਾਰਗਿਲ ਹੈਰਾਨੀ ਤੋਂ ਜਿੱਤ ਤੱਕ। ਉਸ ਕਿਤਾਬ ਦੇ ਵਿੱਚ ਇਹ ਖੁਲਾਸਾ ਕੀਤਾ ਹੈ ਵੀ ਜਦੋਂ ਕਾਰਗਿਲ ਦੀ ਜਿੱਤ ਤੋਂ ਬਾਅਦ ਚੋਣਾਂ ਹੋਣੀਆਂ ਸੀ ਤਾਂ ਜਿਹੜੀ ਐਨਡੀਏ ਸੀਗੀ, ਜਿਹਦੇ ਵਿੱਚ ਬੀਜੇਪੀ ਸ਼ਾਮਲ ਸੀ, ਉਸ ਨੇ ਆਪਣੇ ਇਸ਼ਤਿਹਾਰਾਂ ਦੇ ਵਿੱਚ ਤਿੰਨੇ ਫੌਜਾਂ ਦੇ ਮੁਖੀਆਂ ਦੀਆਂ ਫੋਟੋਆਂ ਲਾ ਕੇ ਵੋਟਾਂ ਮੰਗੀਆਂ। ਮਲਿਕ ਸਾਹਿਬ ਜਾਂਦੇ ਹੈ, ਵਾਜਪਾਈ ਸਾਹਿਬ ਨੂੰ ਮਿਲਦੇ ਹੈ ਤੇ ਬਹੁਤ ਸਖਤੀ ਦੇ ਨਾਲ ਉਹਨਾਂ ਨੂੰ ਬੇਨਤੀ ਕਰਦੇ ਹੈ ਵੀ ਵਾਜਪਾਈ ਸਾਹਿਬ, ਇਹ ਫੌਜ ਐਨਡੀਏ ਦੀ ਨਹੀਂ ਹੈ, ਭਾਰਤ ਦੀ ਫੌਜ ਹੈ ਇਹ। ਇਹ ਫੌਜ ਮੁਖੀ ਭਾਰਤ ਦੇ ਫੌਜ ਮੁਖੀ ਹੈ, ਭਾਰਤੀ ਲੋਕ ਇਹਨਾਂ ਨੂੰ ਪੈਸੇ ਦਿੰਦੇ ਆ, ਐਨਡੀਏ ਨਹੀਂ ਦਿੰਦੀ ਹੈ। ਤੇ ਇਸ ਤਰ੍ਹਾਂ ਇਹਨਾਂ ਦਾ ਗਲਤ ਪ੍ਰਯੋਗ ਨਾ ਕੀਤਾ ਜਾਵੇ ਚੋਣਾਂ ਦੇ ਵਿੱਚ ਆਪਦੀ ਨਿੱਜੀ ਲਾਭਾਂ ਦੇ ਵਾਸਤੇ, ਰਾਜਨੀਤਿਕ ਲਾਭਾਂ ਦੇ ਵਾਸਤੇ। ਵਾਜਪਾਈ ਸਾਹਿਬ ਨੇ ਕਿਹਾ, ਮਲਿਕ ਸਾਹਿਬ, ਤੁਹਾਡੀ ਗੱਲ ਠੀਕ ਹੈ, ਹੁਣ ਤਾਂ ਹੋ ਗਿਆ ਇਹ, ਗਾਹਾਂ ਵਾਸਤੇ ਇਹ ਗੱਲ ਨਹੀਂ ਹੋਊਗੀ। ਤੇ ਮਲਿਕ ਸਾਹਿਬ ਆਪਣੀ ਕਿਤਾਬ 'ਚ ਲਿਖਦੇ ਆ ਵੀ ਉਦੋਂ ਮੁੜ ਕੇ ਉਹਨਾਂ ਨੇ ਕੋਈ ਅਜਿਹੀ ਗੱਲ ਕਿਸੇ ਵੀ ਤਰ੍ਹਾਂ ਦੀ ਫੌਜ ਦੀ ਵਰਤੋਂ ਦੀ ਨਹੀਂ ਕੀਤੀ। ਪਰ ਹੁਣ ਮੋਦੀ ਸਾਹਿਬ ਤਾਂ ਖੁਦ ਵਰਦੀ ਪਾ ਕੇ ਪੋਸਟਰ ਤੇ ਪੋਸਟਰ, ਸਾਰਾ ਦੇਸ਼ ਭਰਿਆ ਪਿਆ। ਜਾਣੀ ਫੌਜਾਂ ਦਾ ਜਿਹੜਾ ਕਮਾਂਡਰ ਹੈ ਸਾਡਾ ਚੀਫ ਕਮਾਂਡਰ, ਉਹ ਰਾਸ਼ਟਰਪਤੀ ਹੈ। ਪ੍ਰਧਾਨ ਮੰਤਰੀ ਫੌਜਾਂ ਦਾ ਕਮਾਂਡਰ ਨਹੀਂ, ਪਰ ਉਹ ਫੌਜਾਂ ਦੇ ਕਮਾਂਡਰਾਂ ਵਾਲੀ ਵਰਦੀ ਪਾ ਕੇ, ਫੋਟੋਆਂ ਖਿਚਾ ਕੇ ਤੇ ਸਾਰਾ ਦੇਸ਼ ਇਸ਼ਤਿਹਾਰਬਾਜ਼ੀ ਨਾਲ ਭਰਿਆ ਪਿਆ। ਜਾਣੀ ਫੌਜ ਦੀ ਦੁਰਵਰਤੋਂ ਆਪਣੇ ਰਾਜਨੀਤਿਕ ਹਿੱਤਾਂ ਲਈ ਹੋ ਰਹੀ ਹੈ। ਤੇ ਜਦੋਂ ਇਹ ਹੁੰਦਾ ਵੀ ਇਹ ਆਪਣੇ ਸਾਂਝਾ ਦੇਸ਼ ਦਾ ਹਿੱਤ ਹੈ, ਤੇ ਉਦੋਂ ਜੇ ਕੋਈ ਕਿੰਤੂ ਪਰੰਤੂ ਕਹਿੰਦੇ ਵੀ ਇਹ ਦੇਸ਼ ਵਿਰੋਧੀ ਹੈ। ਜੇ ਕੋਈ ਇਹ ਕਹਿ ਦੇ ਵੀ ਇਹ ਦੇਸ਼ ਦਾ ਹਿੱਤ ਨਹੀਂ, ਇਹ ਤਾਂ ਬੀਜੇਪੀ ਦਾ ਹਿੱਤ ਹੈ ਇਸ ਗੱਲ 'ਚ, ਫਿਰ ਮਿਰਚਾਂ ਵੀ ਲੱਗਦੀਆਂ ਨੇ ਨਾਲ। ਸੱਚ ਇਹ ਹੈ ਕਿ ਉਹ ਦੇਸ਼ ਹਿੱਤ ਨਾਲੋਂ ਜ਼ਿਆਦਾ ਬੀਜੇਪੀ ਦੇ ਹਿੱਤ ਵਜੋਂ ਆਪਰੇਸ਼ਨ ਸਿੰਦੂਰ ਨੂੰ ਵਰਤਿਆ ਜਾ ਰਿਹਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।